ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਵਿੱਦਿਆ ਤੇ ਉੱਤੇ ਬਹੁਤ ਜਿਹੜਾ ਸਿੱਖਿਆ ਦੇ ਉੱਤੇ ਜ਼ੋਰ ਦੇ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਉਣਗੇ, ਕੈਂਪਸ ਮੈਨੇਜਰ, ਚੌਕੀਦਾਰ, ਇਹ ਕੰਮ ਪਹਿਲਾਂ ਨਹੀਂ ਹੋਏ ਹੋਏ। ਇਸ ਤੋਂ ਇਲਾਵਾ ਚਾਰ ਦੀਵਾਰੀਆਂ, ਬਾਥਰੂਮ, ਕਮਰੇ, ਸਿਰਫ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ 16 ਕਰੋੜ ਦੇ ਕੰਮ ਇਸ ਵਕਤ ਜਿਹੜੇ ਆ ਸਰਕਾਰੀ ਸਕੂਲਾਂ 'ਚ ਚੱਲ ਰਹੇ ਆ। ਇੱਦਾਂ ਹੀ ਮੋਗੇ ਸ਼ਹਿਰ ਦੇ ਵਿੱਚ, ਇੱਦਾਂ ਹੀ ਬਾਘੇ ਪੁਰਾਣੇ ਦੇ ਵਿੱਚ ਇੱਕ ਜਿਹੜੀ ਵੱਡੀ ਤਬਦੀਲੀ ਹੈ। ਇਹ ਨਹੀਂ ਕਹਿੰਦੇ ਕਿ ਅੱਜ ਸਾਰਾ ਕੁਝ ਠੀਕ ਹੋ ਗਿਆ, ਪਰ ਇੱਕ ਲੰਬਾ ਸਫ਼ਰ ਹੈ ਅੱਜ। ਪਰ ਇਹ ਗੱਲ ਜ਼ਰੂਰ ਤੁਹਾਨੂੰ ਮੈਂ ਨਿਮਰਤਾ ਨਾਲ ਕਹਿ ਸਕਦਾ ਕਿ ਉਸ ਮੰਜ਼ਿਲ ਵੱਲ ਨੂੰ ਤੁਰ ਰਹੇ ਹਾਂ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਦਿਨ ਪ੍ਰਤੀ ਦਿਨ ਸੁਧਾਰ ਆ ਰਿਹਾ। ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਸ਼ਰਧਾਂਜਲੀ ਜਿਹੜੀ ਹੈ ਉਹ ਲਾਲਾ ਲਾਜਪਤ ਰਾਏ ਜੀ ਨੂੰ ਇਹੀ ਹੋ ਸਕਦੀ ਹੈ ਕਿ ਉਹਨੇ ਆਪਣੇ ਸਾਰੇ ਜੀਵਨ ਦੇ ਵਿੱਚ ਜਿਹੜਾ ਹੈ ਉਹ ਵਿੱਦਿਆ ਨੂੰ ਜਿਹੜਾ ਹੈ ਮਹੱਤਤਾ ਦਿੱਤੀ ਹੈ।
ਸਰ, ਜ਼ਮੀਨ ਤੇ ਬੈਠੇ ਸੀ ਬਿਨਾਂ ਟਾਟ ਤੋਂ ਸਰ।
ਬਹੁਤ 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 ਮਾੜੀ ਗੱਲ ਹੈ ਦੇਸ਼ 'ਚ।
ਸਰ, DO ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣਾ ਪੱਲਾ ਛੁਡਾ ਲਿਆ ਕਿ ਮੇਰੀ ਬਦਲੀ ਹੋ ਗਈ ਹੈ ਜੀ।
ਨਹੀਂ, ਕੋਈ ਗੱਲ ਨਹੀਂ, ਇਹ ਮਾੜੀ ਗੱਲ ਹੈ ਜੀ। ਇਹ ਸਾਰੇ ਨਹੀਂ, ਇਹ ਨਾਲੇ ਵੀ ਇਕੱਲੇ DO ਦਾ ਨਹੀਂ, ਸਾਡੇ ਸਭ ਦਾ ਹੈ। ਇਹ ਜੇ ਅਗਰ ਕੋਈ ਬੱਚਾ ਥੱਲੇ ਬੈਠਾ ਹੈ, ਸਾਡੇ ਸਾਰਿਆਂ ਦਾ ਹੀ ਸਾਂਝਾ ਕੰਮ ਹੈ। It is a failure of the system. ਤੇ ਇਹਦੇ ਵਿੱਚ ਜੋ ਜੋ ਵੀ ਲੋਕ ਅਸੀਂ ਹੈ, ਇਹੀ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇੱਦਾਂ ਦੀ ਕਮੀ, ਹੁਣ ਬਹੁਤ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਤੋਂ ਨਾ ਆਵੇ। ਅੱਜ ਅਸੀਂ ਵੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਵਿੱਦਿਆ ਤੇ ਉੱਤੇ ਬਹੁਤ ਜਿਹੜਾ ਸਿੱਖਿਆ ਦੇ ਉੱਤੇ ਜ਼ੋਰ ਦੇ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਮੈਂ ਇਸ ਤੋਂ ਪਹਿਲਾਂ ਸਾਡੇ ਬਹੁਤ ਹੀ ਮਾਨਯੋਗ ਬਿਲਾਸਪੁਰ ਸਾਹਿਬ ਦੇ ਪਿੰਡ ਦੇ, ਇਹਨਾਂ ਦੇ ਜੱਦੀ ਪਿੰਡ ਦੇ ਇਹਨਾਂ ਦੇ ਸਕੂਲ 'ਚ ਜਾ ਕੇ ਆਇਆ। ਉੱਥੇ ਵੀ ਕੋਈ ਇਹ ਹੁੰਦਾ ਕਿ ਕੋਈ ਇੱਕ ਹੁੰਦਾ ਕਿ ਉੱਥੇ ਬੈਠ ਕੇ ਗੱਲ ਕਰ ਦੋ, ਪਰ ਉਸ ਸਕੂਲ ਦੇ ਵਿੱਚ ਵੀ ਦੋ ਸਿਕਿਉਰਿਟੀ ਗਾਰਡ। ਕਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਉਣਗੇ, ਕੈਂਪਸ ਮੈਨੇਜਰ, ਚੌਕੀਦਾਰ, ਇਹ ਕੰਮ ਪਹਿਲਾਂ ਨਹੀਂ ਹੋਏ ਹੋਏ। ਇਸ ਤੋਂ ਇਲਾਵਾ ਚਾਰ ਦੀਵਾਰੀਆਂ, ਬਾਥਰੂਮ, ਕਮਰੇ, ਸਿਰਫ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚ 16 ਕਰੋੜ ਦੇ ਕੰਮ ਇਸ ਵਕਤ ਜਿਹੜੇ ਆ ਸਰਕਾਰੀ ਸਕੂਲਾਂ 'ਚ ਚੱਲ ਰਹੇ ਆ। ਇੱਦਾਂ ਹੀ ਮੋਗੇ ਸ਼ਹਿਰ ਦੇ ਵਿੱਚ, ਇੱਦਾਂ ਹੀ ਬਾਘੇ ਪੁਰਾਣੇ ਦੇ ਵਿੱਚ ਇੱਕ ਜਿਹੜੀ ਵੱਡੀ ਤਬਦੀਲੀ ਹੈ। ਇਹ ਨਹੀਂ ਕਹਿੰਦੇ ਕਿ ਅੱਜ ਸਾਰਾ ਕੁਝ ਠੀਕ ਹੋ ਗਿਆ, ਪਰ ਇੱਕ ਲੰਬਾ ਸਫ਼ਰ ਹੈ ਅੱਜ। ਪਰ ਇਹ ਗੱਲ ਜ਼ਰੂਰ ਤੁਹਾਨੂੰ ਮੈਂ ਨਿਮਰਤਾ ਨਾਲ ਕਹਿ ਸਕਦਾ ਕਿ ਉਸ ਮੰਜ਼ਿਲ ਵੱਲ ਨੂੰ ਤੁਰ ਰਹੇ ਹਾਂ ਜਿਹਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਦਿਨ ਪ੍ਰਤੀ ਦਿਨ ਸੁਧਾਰ ਆ ਰਿਹਾ। ਤੇ ਮੈਨੂੰ ਲੱਗਦਾ ਸਭ ਤੋਂ ਵੱਡੀ ਸ਼ਰਧਾਂਜਲੀ ਜਿਹੜੀ ਹੈ ਉਹ ਲਾਲਾ ਲਾਜਪਤ ਰਾਏ ਜੀ ਨੂੰ ਇਹੀ ਹੋ ਸਕਦੀ ਹੈ ਕਿ ਉਹਨੇ ਆਪਣੇ ਸਾਰੇ ਜੀਵਨ ਦੇ ਵਿੱਚ ਜਿਹੜਾ ਹੈ ਉਹ ਵਿੱਦਿਆ ਨੂੰ ਜਿਹੜਾ ਹੈ ਮਹੱਤਤਾ ਦਿੱਤੀ ਹੈ। ਨਾਲ ਹੀ ਜਿਹੜਾ ਇਹ ਮਹਾਨ ਪਿੰਡ ਹੈ, ਇਹ ਧਰਤੀ, ਇੱਥੇ ਦਾ ਕਣ ਕਣ ਬਹੁਤ ਮਹਾਨ ਹੈ। ਇਸ ਪਿੰਡ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜੇ ਗਦਰੀ ਬਾਬੇ ਇਸ ਪਿੰਡ 'ਚ ਹੋਏ ਆ, ਜਿਹੜੇ ਫਾਂਸੀ ਵੀ ਚੜ੍ਹੇ, ਜਿਹਨੇ ਆਪਣੇ ਸਾਰਾ ਸਾਰਾ ਜੀਵਨ ਜਿਹੜੇ ਕਾਲੇ ਪਾਣੀ ਦੀ ਜੇਲ੍ਹਾਂ ਦੇ ਵਿੱਚ ਬਤੀਤ ਕੀਤਾ। ਇਸ ਕਰਕੇ ਇਸ ਪਿੰਡ ਦੇ ਵਿੱਚ ਜਦੋਂ ਵੀ ਆਉਣ ਦਾ ਮੌਕਾ ਮਿਲਿਆ, ਮੈਂ ਪਹਿਲਾਂ ਵੀ ਇੱਕ ਵਾਰ ਇੱਥੇ ਰਾਤ ਵੀ ਰੁਕਿਆ ਪੈਦਲ ਮਾਰਚ ਵੇਲੇ। ਇਸ ਧਰਤੀ ਮਹਾਨ ਹੈ, ਇਸ ਧਰਤੀ ਦੇ ਉੱਤੇ ਇਹ ਤੀਰਥ ਸਥਾਨ ਹੈ ਜੀ। ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਥੇ ਸਿਰਫ ਅਸੀਂ ਸ਼ਹੀਦੀ ਪੁਰਬ ਤੇ ਜਨਮ ਦਿਨਾਂ ਤੇ ਨਹੀਂ, ਬਲਕਿ ਰੋਜ਼ ਹੀ ਆ ਕੇ ਇੱਥੇ ਵੀ ਨਤਮਸਤਕ ਹੋਣਾ ਚਾਹੀਦਾ। ਇਹ ਵੀ ਤੀਰਥ ਸਥਾਨ ਨੇ ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ। ਮੌਸਮ ਦੀਆਂ ਗੱਲਾਂ ਨੇ ਹਰ ਸਾਲ, ਜਿਵੇਂ ਮੇਰੀ ਖੁਦ ਡਿਊਟੀ ਮੋਹਾਲੀ ਲੱਗੀ ਸੀ, ਮੈਂ ਜਾ ਕੇ ਇੱਕ ਇੱਕ ਬੱਚਿਆਂ ਨੂੰ ਤੇ ਉਹਨਾਂ ਦਾ ਧੰਨਵਾਦ ਕੀਤਾ। ਦੇਖੋ, ਇਹ ਮੌਸਮ ਹੈ, 26 ਜਨਵਰੀ, 15 ਅਗਸਤ ਤੇ ਹਰ ਸਾਲ ਬੱਚੇ ਪਰਫਾਰਮ ਕਰਦੇ, ਇਕੱਲੇ ਇੱਥੇ ਪੰਜਾਬ 'ਚ ਨਹੀਂ, ਹਰਿਆਣੇ 'ਚ ਵੀ ਕਰਦੇ, ਹਿਮਾਚਲ 'ਚ ਵੀ ਕਰਦੇ। ਇਸ ਵਾਰੀ ਤਾਂ ਦਿੱਲੀ ਵੀ ਬਹੁਤ ਠੰਡ ਸੀ।
ਬਟ ਸਰ, ਜ਼ਮੀਨ ਤੇ ਬਿਠਾਇਆ ਗਿਆ ਸੀ ਉਹਨਾਂ ਨੂੰ ਔਰ ਟਾਟ ਵੀ ਨਹੀਂ ਸੀਗੇ।
ਠੀਕ ਹੈ, ਦਿੱਲੀ ਮੇਰੀ ਬੇਨਤੀ ਸੁਣੋ ਨਾ ਜੀ, ਇਹਦੇ ਵਿੱਚ ਜੇ ਤੁਹਾਨੂੰ ਇਦਾਂ ਦੀ ਕੋਈ ਗੱਲ ਲੱਗਦੀ, ਤੁਸੀਂ ਲੋਕਲ ਅਥਾਰਟੀਜ਼ ਨੂੰ ਕਹਿ ਕੇ ਉਹਨਾਂ ਨੂੰ ਦੱਸਿਆ ਕਰੋ। ਮੈਨੂੰ ਤਾਂ ਆਪ ਬਹੁਤ ਹੁੰਦਾ ਕਿ ਇੰਨੀ ਠੰਡ ਦੇ ਵਿੱਚ ਇਕੱਲੇ ਬੱਚੇ, ਆਪਾਂ ਤਾਂ ਸਿਰਫ 26 ਜਨਵਰੀ ਤੇ ਜਾਂਦੇ ਹਾਂ, ਉਸ ਤੋਂ ਪਹਿਲਾਂ ਵੀ ਉਹ ਜਿਹੜੀ ਤਿਆਰੀ ਹੈ 20-25 ਦਿਨ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ 20-25 ਦਿਨ ਤੋਂ ਲਗਾਤਾਰ ਛੋਟੇ ਛੋਟੇ ਬੱਚੇ ਬਹੁਤ ਮਿਹਨਤ ਕਰਦੇ ਤੇ ਹਮੇਸ਼ਾ ਹੀ ਕੰਸਰਨ ਰਹਿੰਦੇ ਇਹਦੇ ਬਾਰੇ, ਬਾਰ-ਬਾਰ ਅਸੀਂ ਕਹਿੰਦੇ ਵੀ ਹਾਂ, ਜੇ ਫਿਰ ਵੀ ਕੋਈ ਅਣਗਹਿਲੀ ਹੋ ਜਾਏ ਮਾੜੀ ਗੱਲ ਹੈ।
ਸਰ, ਜ਼ਮੀਨ ਤੇ ਬੈਠੇ ਸੀ ਬਿਨਾਂ ਟਾਟ ਤੋਂ ਸਰ।
ਬਹੁਤ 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 ਮਾੜੀ ਗੱਲ ਹੈ ਦੋਸਤ।
ਸਰ, DO ਸਾਹਿਬ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਪਣਾ ਪੱਲਾ ਛੁਡਾ ਲਿਆ ਕਿ ਮੇਰੀ ਬਦਲੀ ਹੋ ਗਈ ਹੈ ਜੀ।
ਨਹੀਂ, ਕੋਈ ਗੱਲ, ਇਹ ਮਾੜੀ ਗੱਲ ਹੈ ਜੀ। ਇਹ ਸਾਰੇ ਨਹੀਂ, ਇਹ ਨਾਲੇ ਵੀ ਇਕੱਲੇ DO ਦਾ ਨਹੀਂ, ਸਾਡੇ ਸਭ ਦਾ ਹੈ ਇਹ। ਜੇ ਅਗਰ ਕੋਈ ਬੱਚਾ ਥੱਲੇ ਬੈਠਾ ਹੈ, ਸਾਡੇ ਸਾਰਿਆਂ ਦਾ ਹੀ ਸਾਂਝਾ ਕੰਮ ਹੈ। It is a failure of the system. ਤੇ ਇਹਦੇ ਵਿੱਚ ਜੋ ਜੋ ਵੀ ਲੋਕ ਅਸੀਂ ਹੈ, ਇਹੀ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਇਦਾਂ ਦੀ ਕਮੀ, ਹੁਣ ਬਹੁਤ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਤੋਂ ਨਾ ਆਵੇ। ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਹੈ, ਇਹ ਨਹੀਂ ਹੈ ਕਿ ਉਹ ਸਾਡੇ ਲਈ ਖਾਸ ਹੈ, ਪਰ ਜੇ ਤੁਹਾਨੂੰ ਇੱਕ ਤਸਵੀਰ ਇਹ ਵੀ ਹੈ, ਮੈਂ ਉਹਦੇ ਲਈ ਮੈਂ ਮਾਫੀ ਮੰਗਦਾ ਇਹਦਾ, ਪਰ ਤਸਵੀਰ ਇਹ ਵੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਬੈਸਟ ਐਕਸਪੋਜ਼ਰ ਵਿਜ਼ਿਟਸ ਹੈ।
ਬੱਚਿਆਂ ਵੱਲੋਂ।
ਤੁਸੀਂ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਦੀ ਜੇ ਯੂਨੀਫਾਰਮ ਦੇਖੋ, ਉਹ ਯੂਨੀਫਾਰਮ ਦੇਸ਼ ਦੀ ਸਭ ਤੋਂ ਬੈਸਟ ਯੂਨੀਫਾਰਮ ਹੈ। ਕੋਈ ਮੋਗੇ ਦੇ ਪ੍ਰਾਈਵੇਟ ਸਕੂਲ ਦੇ ਬੱਚੇ ਨਾਲ ਖੜਾ ਲਓ ਤੇ ਉਹਨਾਂ ਦੀ ਯੂਨੀਫਾਰਮ ਦੇਖ ਲਓ, ਸੁਧਾਰ ਵੀ ਆ ਰਿਹਾ ਹੈ। ਮੈਂ ਤੁਹਾਨੂੰ ਇਹ ਕਿਹਾ ਕਿ ਛੋਟੀ ਜਿਹੜੀ ਇਹ ਗੱਲਾਂ ਨੇ, ਇਹ ਨਹੀਂ ਹੋਣੀਆਂ ਚਾਹੀਦੀਆਂ ਤੇ ਤੁਸੀਂ ਸਭ ਵੀ ਸਾਥ ਦਿਓ। ਅਗਲੀ ਵਾਰੀ 15 ਅਗਸਤ ਤੋਂ ਪਹਿਲਾਂ ਇਨਫੋਰਮ ਕਰਿਓ, ਅਗਲੀ 26 ਜਨਵਰੀ ਤੋਂ ਪਹਿਲਾਂ ਹੀ ਜਾ ਕੇ ਇਸ ਮੇਰੇ ਧਿਆਨ 'ਚ, ਤਾਂ ਕਿ ਅਸੀਂ ਹੋਰ ਕੱਢ, ਇਹ ਵੀ ਨਹੀਂ ਹੋਣੀਆਂ ਚਾਹੀਦੀਆਂ। ਪਰ ਬਹੁਤ ਕੁਝ ਚੰਗਾ ਵੀ ਹੋ ਰਿਹਾ। ਬੜੇ ਨਵੇਂ ਸਾਡੇ ਬੱਚੇ ਜਿਹੜੇ ਆ ਸੈਟੇਲਾਈਟ ਲਾਂਚ ਦੇਖਣ ਜਾ ਰਹੇ ਆ, ਸਾਡੇ ਬੱਚੇ ਜਿਹੜੇ ਆ ਹੁਣ ਉਹ ਐਕਸਪੋਜ਼ਰ ਵਿਜ਼ਿਟਸ ਜਾਂਦੇ ਆ, ਉਹ DC ਸਾਹਿਬਾਂ ਨੂੰ, SSP ਸਾਹਿਬਾਨਾਂ ਦੇ ਨਾਲ ਬੈਠ ਕੇ ਐਕਸਪੋਜ਼ਰ ਮਿਲਦਾ, ਉਹ ਆਰਮੀ ਦੇ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਤੇ ਬਹੁਤ ਚੰਗਾ ਬਦਲਾਵ ਵੀ ਆ ਰਿਹਾ।
ਸਰ, ਇੱਕ ਗਵਰਨਰ ਸਾਹਿਬ ਦਾ ਵੱਡਾ ਬਿਆਨ ਆਇਆ ਜੀ ਨਸ਼ੇ ਨੂੰ ਲੈ ਕੇ ਕਿ।
ਮੇਰੀ ਦੋਸਤ, ਇੱਕ ਮੇਰੀ ਬੇਨਤੀ, ਦੇਖੋ ਜੀ, ਮੈਂ ਹਮੇਸ਼ਾ ਹੀ ਜਿੱਥੇ ਵੀ ਜਾਂਦਾ, ਅੱਗੇ ਵੀ ਆਪ ਸਭ ਦੇ ਰੂਬਰੂ ਹਾਂ, ਤੁਸੀਂ ਵੀ ਹੁਣ ਤੱਕ ਤੁਸੀਂ ਵੀ ਮੇਰਾ ਸੁਭਾਅ ਜਾਣ ਚੁੱਕੇ ਹੋ। ਤੁਸੀਂ ਸਿੱਖਿਆ ਨਾਲ ਰਿਲੇਟਡ ਮੇਰੇ ਤੋਂ ਕੋਈ ਵੀ ਸਵਾਲ ਪੁੱਛੋ, ਕੋਈ ਸੁਝਾਅ ਦਿਓ, ਕੋਈ ਕਮੀ ਪੇਸ਼ੀ ਉਹ ਵੀ ਦੱਸੋ, ਮੈਂ ਮੋਸਟ welcome ਹੈ।
ਸਰ, ਇੱਥੋਂ ਦੀ।
ਪਰ ਇਹ ਜਿਹੜੀ ਬਾਕੀ ਗੱਲਾਂ, ਉਹਦੇ ਲਈ ਸਾਡੇ ਪਾਰਟੀ ਦੇ ਸਪੋਕਸਪਰਸਨ ਨੇ, ਸਾਡੇ ਲੋਕਲ ਹੋਰ ਕੋਈ ਮਸਲੇ ਸਾਡੇ MLA ਸਾਹਿਬਾਨ ਦੇ ਜਵਾਬ, ਮੇਰੇ ਨਾਲ ਮੇਰੇ ਮਸਲੇ ਨਾਲ ਜੁੜਿਆ।